ਪੰਜਾਬ ਕੇਸਰੀ jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਤਾਂ ਇਸ ਵੇਲੇ ਪੂਰੇ ਪੰਜਾਬ ਭਰ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਅਫਸਰਾਂ ਦੇ ਘਰੇ ਜਾਂ ਵੱਡੇ ਅਧਿਕਾਰੀਆਂ ਦੇ ਘਰੇ ਰੇਡ ਚੱਲ ਰਹੀ ਹੈ ਕਈ ਥਾਵਾਂ ਤੇ ਈਡੀ ਦੀ। ਤਾਂ ਇਹ ਰੇਡ ਜਿਹੜੀ ਚੱਲ ਰਹੀ ਹੈ, ਉਸ ਦੇ ਪਿੱਛੇ ਕਾਰਨ ਕੀ ਹੈ, ਘਪਲਾ ਕੀ ਹੈ, ਜਿਸ ਨੇ ਪੂਰੀ ਅਫਸਰਸ਼ਾਹੀ ਨੂੰ ਕਹਿ ਲਈਏ ਜਾਂ ਕਿਤੇ ਜਿਹੜੇ ਘਪਲੇਬਾਜ਼ ਨੇ ਉਹਨਾਂ ਦੀ ਨੀਂਦ ਜਿਹੜੀ ਹੈ ਇਸ ਵੇਲੇ ਉਡਾਈ ਪਈ ਹੈ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸਤਨਾਮ ਦਾਊ ਹਨ, ਜਿਨ੍ਹਾਂ ਨੇ ਸਾਰੇ ਮਾਮਲੇ ਦੀ ਪਹਿਲਾਂ ਸ਼ਿਕਾਇਤ ਕੀਤੀ ਸੀ ਤੇ ਹੁਣ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਦਾਊ ਸਾਹਿਬ, ਜਿਸ ਤਰੀਕੇ ਨਾਲ ਮੈਂ ਜ਼ਿਕਰ ਕੀਤਾ ਕਿ ਹੁਣ ਕਈ ਥਾਵਾਂ ਤੇ ਰੇਡ ਚੱਲ ਰਹੀ ਹੈ ਪੰਜਾਬ 'ਚ, ਚੰਡੀਗੜ੍ਹ ਦੇ ਵਿੱਚ, ਜਾਣਕਾਰੀ ਮਿਲ ਪਾ ਰਹੀ ਹੈ ਕਿ ਜਿਹੜੀ ਰੇਡ ਹੋਈ ਹੈ, ਤੁਸੀਂ ਸ਼ਿਕਾਇਤ ਕੀਤੀ ਸੀ, ਉਸ ਦੇ ਉੱਪਰ ਕਾਰਵਾਈ ਹੋਈ ਹੈ, ਇਹ ਸੱਚ ਹੈ ਜੀ?
ਹਾਂ, ਬਿਲਕੁਲ ਸੱਚ ਹੈ ਜੀ। ਕਾਰਵਾਈ ਤਾਂ ਪੰਜਾਬ ਸਰਕਾਰ ਨੇ ਪਹਿਲੇ ਵੀ ਕਰ ਦਿੱਤੀ ਸੀ। ਇਹ ਅਮਰੂਦ ਬਾਗ ਘੁਟਾਲਾ ਸੀਗਾ, ਜਿਹੜਾ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਹੈ, ਉਹਦੇ ਨੇੜੇ ਪਿੰਡ ਬਾਕਰਪੁਰ ਤੇ ਹੋਰ ਕੁਝ ਪਿੰਡ ਹੈ, ਉੱਥੇ ਐਟਰੋਪੋਲਿਸ ਨਾਮ ਦਾ ਪ੍ਰੋਜੈਕਟ ਬਣਾਉਣਾ ਸੀ ਗਮਾਡਾ ਨੇ, ਹਾਊਸਿੰਗ ਪ੍ਰੋਜੈਕਟ ਸੋਲਾਂ ਸੌ ਏਕੜ ਦੇ ਵਿੱਚ। ਤਾਂ ਅਫਸਰਾਂ ਨੇ ਮਿਲ ਕੇ, ਗਮਾਡਾ ਅਧਿਕਾਰੀਆਂ ਨਾਲ ਮਿਲ ਕੇ, ਪ੍ਰਾਪਰਟੀ ਡੀਲਰਾਂ ਨਾਲ ਤੇ ਭੂ ਮਾਫੀਆ ਨਾਲ, ਉਹਨਾਂ ਨੂੰ ਪਤਾ ਸੀ ਜ਼ਮੀਨ ਖਰੀਦਣੀ ਹੈ ਪੰਜਾਬ ਸਰਕਾਰ ਨੇ, ਉਹਨਾਂ ਨੇ ਕਿਸਾਨਾਂ ਕੋਲ ਜ਼ਮੀਨ ਠੇਕੇ ਤੇ ਲੈ ਲਈ ਖੇਤੀ ਕਰਨ ਵਾਸਤੇ।
ਠੀਕ ਹੈ।
ਤੇ ਖੇਤੀ ਕਣਕ ਝੋਨਾ ਨਹੀਂ ਬੀਜਿਆ, ਉੱਥੇ ਪੰਜਾਹ ਪੰਜਾਹ ਰੁਪਏ ਦੇ ਬੂਟੇ ਮਾਲੀ ਨੂੰ ਦੇ ਕੇ ਲਗਵਾ ਲਏ।
ਹੂੰ
ਤੇ ਕਿਉਂ ਲਗਾਏ? ਜਦੋਂ ਪੰਜਾਬ ਸਰਕਾਰ ਮੁਆਵਜ਼ਾ ਦੇਣ ਲੱਗੀ ਕਿਸਾਨਾਂ ਨੂੰ, ਤਾਂ ਦੋ ਤਰ੍ਹਾਂ ਮੁਆਵਜ਼ਾ ਲੈਣ ਲਈ ਖੜੀਆਂ ਹੋ ਗਈਆਂ। ਇੱਕ ਮਾਫੀਆ ਗਰੁੱਪ ਸੀ, ਇੱਕ ਕਿਸਾਨ ਸੀ।
ਜੀ।
ਕਿਸਾਨ ਨੂੰ ਜ਼ਮੀਨ ਦੀ ਕੀਮਤ ਮਿਲ ਜਾਣੀ ਹੈ। ਮਾਫੀਆ ਗਰੁੱਪ ਕਹਿੰਦਾ ਇੱਥੇ ਮੇਰੀ ਫਸਲ ਖੜੀ ਹੈ, ਮੇਰੀ ਫਸਲ ਦਾ ਮੁਆਵਜ਼ਾ ਦਿਓ, ਜਾਇਜ਼ ਗੱਲ ਮਿਲਣਾ ਚਾਹੀਦਾ।
ਹੂੰ ਸਹੀ ਗੱਲ ਹੈ।
ਜੇ ਤਾਂ ਫਸਲ ਹੁੰਦੀ ਕਣਕ ਤੇ ਝੋਨਾ ਤਾਂ ਵੇਟ ਕਰ ਸਕਦੇ ਦੋ ਚਾਰ ਮਹੀਨੇ।
ਹੂੰ
ਉਹ ਕਹਿੰਦੇ ਕਣਕ ਝੋਨਾ ਨਹੀਂ, ਸਾਡੇ ਇੱਥੇ ਅਮਰੂਦਾਂ ਦੇ ਦਰਖਤ ਖੜੇ ਆ। ਹੁਣ ਸਕੈਮ ਕੀ ਸੀਗਾ? ਅੱਜ ਅਮਰੂਦ ਦਾ ਦਰਖਤ ਪੰਜਾਹ ਰੁਪਏ ਦਾ ਮਾਲੀ ਕੋਲ ਲਗਵਾ ਲਓ, ਪਰਸੋਂ ਨੂੰ ਦਿਖਾ ਦਿਓ ਅਫਸਰਾਂ ਨਾਲ ਮਿਲ ਕੇ ਇੱਥੇ ਤਾਂ ਬਾਗ ਖੜਾ ਅਮਰੂਦਾਂ ਦਾ।
ਹੂੰ
ਤਾਂ ਪੰਜਾਬ ਸਰਕਾਰ ਦੀ ਬਾਗਬਾਨੀ ਵਿਭਾਗ ਦੀਆਂ ਹਦਾਇਤਾਂ ਮੁਤਾਬਕ ਜੇ ਦਰਖਤ ਨੂੰ ਫਲ ਲੱਗਿਆ ਹੋਵੇ ਅਮਰੂਦ ਦਾ, ਦਸ ਸਾਲ ਉਹਨੇ ਮੰਨ ਲਓ ਮੁਆਵਜ਼ਾ ਦੇਣਾ ਹੋਵੇ, ਫਲ ਦੇਣਾ ਹੋਵੇ, ਤਾਂ ਉਹਦੀ ਕੀਮਤ ਪੰਜਾਬ ਸਰਕਾਰ ਪਚਵੰਜਾ ਸੌ ਰੁਪਏ ਦਿੰਦੀ ਹੈ।
ਅੱਛਾ ਜੀ। ਠੀਕ ਹੈ।
ਘਪਲਾ ਇਹ ਕੀਤਾ ਅਫਸਰਾਂ ਨੇ, ਮਾਫੀਆ ਨੇ, ਇੱਕ ਪੰਜਾਹ ਰੁਪਏ ਦੇ ਬੂਟੇ ਦੇ ਪਚਵੰਜਾ ਸੌ ਰੁਪਏ ਲੈ ਗਏ।
ਇੱਕ ਦੀ ਹੂੰ ਪਚਵੰਜਾ ਜੀ।
ਇੱਕ ਤਾਂ ਨੰਬਰ ਇੱਕ ਘਪਲਾ ਇਹ ਹੈ। ਉਸ ਤੋਂ ਵੱਡਾ ਘਪਲਾ ਕੀ ਹੈ?
ਹੂੰ
ਇਹ ਕਣਕ ਝੋਨਾ ਨਹੀਂ ਹੈ ਕਿ ਮਿੱਠੀ ਮੁੱਠੀ ਭਰ ਕੇ ਬੀਜ ਦਾ ਸਿੱਟ ਦੋਗੇ।
ਹੂੰ
ਅਮਰੂਦਾਂ ਦੇ ਬਾਗ ਵਾਸਤੇ ਡਿਵੈਲਪਮੈਂਟ ਜਿਹੜੀ ਹਦਾਇਤਾਂ ਹੈਗੀਆਂ ਬਾਗਬਾਨੀ ਵਿਭਾਗ ਦੀਆਂ, ਇੱਕ ਸੌ ਦਸ ਬੂਟੇ ਇੱਕ ਏਕੜ 'ਚ ਲੱਗ ਸਕਦੇ ਆ, ਇੱਕ ਸੌ ਦਰਖਤ, ਇੱਕ ਸੌ ਦਸ ਦਰਖਤ ਪੈਦਾ ਵੱਡੇ ਹੋ ਸਕਦੇ ਆ।
ਹੂੰ ਹੂੰ
ਇਹਦਾ ਮਤਲਬ ਮੁਆਵਜ਼ਾ ਵੀ ਇੱਕ ਸੌ ਦਸ ਦਰਖਤਾਂ ਦਾ ਮਿਲਣਾ।
ਹੂੰ
ਪਰ ਇਹਨਾਂ ਘੁਟਾਲੇਬਾਜ਼ਾਂ ਨੇ ਦੋ ਹਜ਼ਾਰ ਤੋਂ ਤਿੰਨ ਹਜ਼ਾਰ ਦਰਖਤ ਇੱਕ ਏਕੜ 'ਚ ਦਿਖਾ ਕੇ ਜਿੰਨਾ ਕੁ ਜ਼ਮੀਨ ਦਾ ਮੁਆਵਜ਼ਾ ਬਣਦਾ ਸੀ, ਲਗਭਗ ਉਨਾ ਕੁ ਮੁਆਵਜ਼ਾ ਜਾਲੀ ਅਮਰੂਦ ਬਾਗ ਦਾ ਲੈ ਗਏ।
ਕਿੰਨਾ ਕੁ ਘਪਲਾ ਤੁਸੀਂ ਦਿਖਾਇਆ ਸੀ ਕਿ ਇੰਨਾ ਕਰ ਲਿੱਤਾ ਗਿਆ?
ਦੇਖੋ, ਜ਼ਿਆਦਾ ਜਾਣਕਾਰੀ ਕਿਉਂਕਿ ਪੇਪਰ ਤਾਂ ਮੈਂ ਸਾਰੇ ਜ਼ੁਬਾਨੀ ਮੇਰੇ ਯਾਦ ਨਹੀਂ ਹੈ। ਸਾਡੇ ਮੁਤਾਬਕ ਤਾਂ ਹਜ਼ਾਰ ਕਰੋੜ ਦੇ ਨੇੜੇ ਤੇੜੇ ਹੈ। ਜਦੋਂ ਵਿਜੀਲੈਂਸ ਬਿਊਰੋ ਨੇ ਐਫ ਆਈ ਆਰ ਦਰਜ ਕੀਤੀ, ਉਦੋਂ ਸਾਡੇ ਮੁਤਾਬਕ ਤਿੰਨ ਸੌ ਕਰੋੜ ਅਸੀਂ ਸੁਣਿਆ ਸੀਗਾ। ਜਦੋਂ ਭਗਵੰਤ ਮਾਨ ਨੇ ਬਿਆਨ ਦਿੱਤਾ ਸੀ, ਮੁੱਖ ਮੰਤਰੀ ਸਾਹਿਬ ਨੇ ਪਟਿਆਲੇ 'ਚ, ਕਿ ਗੰਗਾ ਗਈਆਂ ਹੱਡੀਆਂ ਕਦੇ ਵਾਪਸ ਨਹੀਂ ਆਉਂਦੀਆਂ, ਅਸੀਂ ਗੰਗਾ ਗਈਆਂ ਹੱਡੀਆਂ ਵਾਪਸ ਆਉਣ ਲਗਾ ਦਿੱਤੀਆਂ, ਉਹ ਇਹੀ ਮਾਮਲਾ ਸੀ। ਉਦੋਂ ਅਠੱਤੀ ਕਰੋੜ ਰੁਪਏ ਪੰਜਾਬ ਸਰਕਾਰ ਦੇ ਖਾਤੇ 'ਚ ਵਾਪਸ ਆ ਗਿਆ ਸੀ। ਕਿਉਂ ਆਇਆ ਸੀ? ਜਦੋਂ ਵਿਜੀਲੈਂਸ ਬਿਊਰੋ ਨੇ ਐਫ ਆਈ ਆਰ ਦਰਜ ਕੀਤੀ ਤਾਂ ਹਾਈ ਕੋਰਟ ਨੇ ਜ਼ਮਾਨਤਾਂ ਇਸ ਆਧਾਰ ਤੇ ਦਿੱਤੀਆਂ ਐਂਟੀਸਪੇਟਰੀ ਬੇਲ ਤੇ ਜਿਹੜੇ ਅੰਦਰ ਸੀ ਜੇਲ੍ਹ 'ਚ, ਕਿ ਪਹਿਲੇ ਮੁਆਵਜ਼ੇ ਦੇ ਪੈਸੇ, ਜਿਹੜੇ ਘਪਲੇ ਦੇ ਪੈਸੇ ਜਮ੍ਹਾਂ ਕਰਾਓ।
ਹੂੰ
ਉਦੋਂ ਅਠੱਤੀ ਕਰੋੜ ਵਾਪਸ ਆ ਗਿਆ ਸੀ।
ਹੂੰ
ਤੇ ਮੇਰੇ ਮੁਤਾਬਕ ਬਹੁਤ ਸੈਂਕੜੇ ਕਰੋੜ ਵਾਪਸ ਆਉਣਾ ਬਣਦਾ। ਪਰ ਸ਼ੰਕਾ ਸੀ ਸਾਨੂੰ ਵੀ ਕੋਈ ਹੋ ਸਕਦਾ, ਕਿਉਂਕਿ ਸਰਕਾਰ ਕੋਈ ਇੱਕ ਬੰਦਾ ਨਹੀਂ ਹੁੰਦਾ, ਵਿਜੀਲੈਂਸ ਬਿਊਰੋ ਕੋਈ ਇੱਕ ਅਫਸਰ ਨਹੀਂ ਹੁੰਦਾ, ਚੰਗੇ ਲੋਕ ਵੀ ਆ ਤੇ ਮਾੜੇ ਲੋਕ ਵੀ ਸਰਕਾਰਾਂ 'ਚ ਵੀ ਤੇ ਵਿਜੀਲੈਂਸ ਬਿਊਰੋ 'ਚ ਵੀ, ਤੇ ਸਾਨੂੰ ਸੈਟਿੰਗਾਂ ਸੁਟਿੰਗਾਂ ਦਾ ਡਰ ਲੱਗਿਆ ਰਹਿੰਦਾ, ਹੋ ਸਕਦਾ ਨਾ ਕਰਨ, ਸ਼ੰਕਾ ਤਾਂ ਸਾਨੂੰ ਰਹਿੰਦੀ ਹੈ। ਇਸ ਕਰਕੇ ਜੋ ਸਾਡੇ ਕੋਲ ਸਬੂਤ ਹੁੰਦੇ ਆ, ਅਸੀਂ ਖਿਲਾਰਾ ਹੀ ਇੰਨਾ ਪਾ ਦਿੰਦੇ, ਕੇਂਦਰੀ ਏਜੰਸੀ ਕੋਲ ਜਾਏ, ਪੰਜਾਬ ਸਰਕਾਰ ਕੋਲ ਜਾਏ, ਸਾਨੂੰ ਕੋਈ ਮਤਲਬ ਨਹੀਂ ਹੈ।
ਸਾਰੇ ਪਾਸੇ ਤੁਸੀਂ ਭੇਜਦੇ
ਸਾਰੇ ਪਾਸੇ ਭੇਜਦੇ ਹਾਂ। ਉਲਟਾ ਇੱਕ ਵਧੀਆ ਗੱਲ ਇਹ ਹੋਈ, ਜਿਹੜਾ ਫਿਲਿਪਸ ਪਲਾਟ ਸਕੈਂਡਲ ਹੈ ਤੇ ਉਦਯੋਗਿਕ ਪਲਾਟ ਘੁਟਾਲਾ ਹੈ, ਦੋ ਹਜ਼ਾਰ ਅਠਾਰਾਂ ਦਾ ਰੌਲਾ ਪੈ ਰਿਹਾ, ਉਹ ਸਾਰੇ ਡਾਕੂਮੈਂਟ ਸਾਡੀ ਟੀਮ ਦੇ ਲੋਕ ਵਿਜੀਲੈਂਸ ਈਡੀ ਦੇ ਹੈੱਡ ਆਫਿਸ ਜਿਹੜਾ ਹੈਗਾ ਉੱਥੇ ਵੀ ਦੇ ਕੇ ਆਏ ਦਿੱਲੀ, ਤੇ ਜਲੰਧਰ ਵੀ ਦੇ ਕੇ ਆਏ ਆ। ਹੁਣ ਸ਼ੰਕਾ ਮੈਨੂੰ ਇਹ ਹੈ ਤੇ ਕਿ ਅਮਰੂਦ ਬਾਗ ਸਕੈਮ ਤਾਂ ਹੈਗਾ ਸੌ ਦੋ ਸੌ ਪੰਜ ਸੌ ਕਰੋੜ ਦਾ, ਇੱਥੇ ਕਾਰਵਾਈ ਕੀਤੀ, ਬਹੁਤ ਵਧੀਆ ਗੱਲ ਹੈ, ਖੁਸ਼ ਹੈ ਅਸੀਂ, ਕਮੀ ਨਹੀਂ ਰਹੀ। ਪਰ ਜਿਹੜਾ ਹੁਣ ਪੰਜਾਬ ਸਰਕਾਰ ਨੇ ਫਿਲਿਪਸ ਪਲਾਟ ਸਕੈਮ ਜੀ ਪਰਚਾ ਦਰਜ ਕੀਤਾ, ਉਦਯੋਗਿਕ ਪਲਾਟ ਸਕੈਮ ਜੀ ਪਰਚਾ ਦਰਜ ਕਰ ਲਿਆ, ਈਡੀ ਕੋਲ ਸਾਡੇ ਵੱਲੋਂ ਪੇਪਰ ਹੈਗੇ ਆ, ਉਹ ਲੱਖਾਂ ਕਰੋੜ ਦਾ ਸਕੈਮ ਹੈ, ਉੱਥੇ ਵੀ ਈਡੀ ਨੂੰ ਇਸੇ ਤਰੀਕੇ ਨਾਲ ਤੇਜ਼ੀ ਕਰਨੀ ਚਾਹੀਦੀ ਹੈ।
ਦੇਖਾਂਗੇ ਕਾਰਵਾਈ ਕਿਸ ਤਰੀਕੇ ਹੁੰਦੀ, ਪਰ ਜਿਸ ਤਰੀਕੇ ਨਾਲ ਹੁਣ ਅਸੀਂ ਅਲੱਗ-ਅਲੱਗ ਥਾਵਾਂ ਤੇ ਹੋ ਕੇ ਆਏ, ਕਈ ਅਫਸਰਾਂ ਦੇ ਘਰੇ ਵੀ ਰੇਡ ਚੱਲ ਰਹੀ ਹੈ, ਕੀ ਉਹ ਵੀ ਇਸ ਦੇ ਵਿੱਚ ਇਨਵੋਲਵਮੈਂਟ ਹੈ? ਤੁਹਾਡੇ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ, ਕੀ ਕਾਰਵਾਈ ਉਸ?
ਜਦੋਂ ਅਸੀਂ ਸ਼ਿਕਾਇਤ ਕੀਤੀ ਸਾਨੂੰ ਕੁਝ ਨਹੀਂ ਪਤਾ ਸੀ, ਇਹ ਤਾਂ ਐਫ ਆਈ ਆਰ ਦਰਜ ਹੋ ਕੇ ਬਾਅਦ ਹੀ ਪਤਾ ਲੱਗਿਆ ਕਿ ਜਿਹੜੇ ਪੰਜਾਬ ਦੇ ਐਕਸਾਈਜ਼ ਕਮਿਸ਼ਨਰ ਹੈ ਵਰੁਣ ਰੋਜਮ, ਉਹਨਾਂ ਦੀ ਪਤਨੀ ਦੇ ਨਾਮ ਵੀ ਮੁਆਵਜ਼ਾ ਮਿਲਿਆ, ਵਿਜੀਲੈਂਸ ਬਿਊਰੋ ਦੀ ਐਫ ਆਈ ਆਰ ਨੇ ਦੱਸਿਆ ਤੇ ਗਮਾਡਾ ਦੇ ਰਿਕਾਰਡ ਨੇ ਦੱਸਿਆ। ਜਿਹੜੇ ਰਜੇਸ਼ ਧੀਮਾਨ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਹੈ, ਉਹ ਵੀ ਸੀ ਏ ਗਮਾਡਾ ਰਹੇ ਹੈ ਤੇ ਉਹਨਾਂ ਦੀ ਵਾਈਫ ਦੇ ਨਾਮ ਪਟਿਆਲੇ ਦੇ ਐਡਰੈਸ ਤੇ ਵੀ ਮੁਆਵਜ਼ਾ ਮਿਲਿਆ। ਇਹ ਸਾਨੂੰ ਵਿਜੀਲੈਂਸ ਦਾ ਰਿਕਾਰਡ ਤੇ ਗਮਾਡਾ ਦਾ ਰਿਕਾਰਡ ਦੇਖ ਕੇ ਬਾਅਦ 'ਚ ਹੀ ਪਤਾ ਲੱਗਿਆ ਤੇ ਉਹ ਵੀ ਇਸ 'ਚ ਇਨਵੋਲਵ ਹੈ। ਤੇ ਬਾਗਬਾਨੀ ਵਿਭਾਗ ਦੇ ਕਈ ਅਫਸਰ ਅਰੈਸਟ ਹੋਏ ਆ, ਕਈ ਐਲ ਏ ਸੀ ਜਿਹੜੇ ਗਮਾਡਾ ਦੇ ਸੀ, ਪੀ ਸੀ ਐਸ ਅਫਸਰ, ਉਹ ਵੀ ਜੇਲ੍ਹ ਗਏ ਆ। ਉਹ ਅਫਸਰਾਂ ਦਾ ਤਾਂ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗਿਆ ਵੀ ਕਿਹੜੇ ਕਿਹੜਿਆਂ ਵਿੱਚ।
ਇਹ ਇਹ ਤੁਹਾਡੇ ਕੋਲ ਕਦੋਂ ਮਾਮਲਾ ਸਾਹਮਣੇ ਆਇਆ ਸੀ, ਕਿਵੇਂ ਤੁਹਾਨੂੰ ਪਤਾ ਲੱਗਾ ਕਿ ਇਹ ਸਕੈਮ ਕਰ ਲਿੱਤਾ ਗਿਆ ਹੈ? ਤੇ ਸ਼ਿਕਾਇਤ ਦੀ ਗੱਲ ਕਰੀਏ, ਉਦੋਂ ਕਿਹੜੀ ਸਰਕਾਰ ਸੀ, ਕੀ ਆਪ ਦੀ ਸਰਕਾਰ ਵੇਲੇ ਕੀਤਾ ਗਿਆ ਜਾਂ ਪਹਿਲਾਂ ਕਾਂਗਰਸ ਸੀ ਜਾਂ
ਭਾਜਪਾ? ਦੋ ਹਜ਼ਾਰ ਅਠਾਰਾਂ ਦੇ ਨੇੜੇ ਤੇੜੇ, ਪਰ ਜਦੋਂ ਇਲੈਕਸ਼ਨ ਨੇੜੇ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਫਿਰ ਸਾਡੇ ਕੋਲ ਕਿਸਾਨ ਪਹੁੰਚੇ ਸੀ, ਅਸੀਂ ਫਿਰ ਇਹ 'ਚ ਆਪਣੀ ਇਨਵੈਸਟੀਗੇਸ਼ਨ ਕਰਨ ਲੱਗ ਪਏ ਸੀ। ਉਦੋਂ ਵੀ ਮੇਰੇ ਵੱਲੋਂ ਸ਼ਿਕਾਇਤ ਹੋਈ ਸੀ ਦੋ ਹਜ਼ਾਰ ਇੱਕੀ 'ਚ ਕਾਂਗਰਸ ਸਰਕਾਰ ਦੇ ਸਮੇਂ। ਉਦੋਂ ਤਾਂ ਇਹ ਵੀ ਹੋਇਆ ਕਿ ਫਿਰ ਮੈਂ ਆਰ ਟੀ ਆਈ ਪੁੱਛ ਲਈ ਕਿ ਜੇ ਤੁਸੀਂ ਇੱਥੇ ਕਹਿੰਦੇ ਵੀ ਅਮਰੂਦਾਂ ਦੇ ਦਰਖਤ ਲੱਗੇ ਹੋਏ ਆ, ਉਹਦਾ ਮੁਆਵਜ਼ਾ ਵੀ ਦੇਤਾ ਤੁਸੀਂ ਮਾਫੀਏ ਨੂੰ, ਤਾਂ ਮੈਂ ਕਿਹਾ ਵੀ ਲੱਕੜ ਲਿਆਓ ਜਿਹੜੇ ਅਮਰੂਦ ਦੀ ਵੱਢੀ ਹੈ, ਕਿਉਂਕਿ ਜ਼ਮੀਨ ਤਾਂ ਖਾਲੀ ਪਈ ਹੈ। ਜੇ ਫਲ ਲੱਗਦਾ ਸੀ ਤੁਸੀਂ ਫਲ ਵੀ ਠੇਕੇ ਤੇ ਕਦੇ ਵੇਚਿਆ ਹੋਣਾ, ਉਹ ਫਲ ਲਿਆਓ ਕਿੱਥੇ ਹੈ। ਜਦੋਂ ਅਸੀਂ ਇਹ ਰੌਲਾ ਪਾਇਆ, ਫਿਰ ਜਿਹੜੇ ਛੋਟੇ ਛੋਟੇ ਬੂਟੇ ਸੀ ਉੱਥੇ ਗਮਾਡਾ ਦੇ ਅਧਿਕਾਰੀ ਮਾਫੀਆ ਨਾਲ ਮਿਲ ਕੇ ਜੇਸੀਬੀ ਤੇ ਟਰੈਕਟਰ ਫੇਰਨ ਲੱਗੇ ਤਾਂ ਕਿ ਸਬੂਤ ਖਤਮ ਕਰਨ ਵਾਸਤੇ। ਉਹਦੀਆਂ ਮੌਕੇ ਤੇ ਅਸੀਂ ਵੀਡੀਓਜ਼ ਵੀ ਬਣਾਈਆਂ, ਫੋਟੋਜ਼ ਵੀ ਹੈਗੀਆਂ। ਇੱਕ ਵਾਰ ਤਾਂ ਇਹ ਵੀ ਰੌਲਾ ਪਿਆ ਕਰੋਨਾ ਕਾਲ 'ਚ ਕਿ ਛੱਤਬੀੜ ਚਿੜੀਆ ਘਰ ਤੋਂ ਜ਼ੂ ਤੋਂ ਸ਼ੇਰ ਆ ਗਿਆ। ਉਹਦਾ ਕਾਰਨ ਇਹ ਸੀ, ਦਿਨ ਦੇ ਵਿੱਚ ਸਾਰੀ ਟੀਮ ਉੱਥੇ ਕੈਮਰੇ ਲੈ ਕੇ ਪਹੁੰਚ ਜਾਂਦੀ ਸੀ, ਮੋਬਾਈਲ ਫੋਨ ਲੈ ਕੇ, ਤਾਂ ਫਿਰ ਸ਼ੇਰ ਆਉਣ ਦਾ ਰੌਲਾ ਪਾ ਕੇ ਡਰਾਇਆ ਲੋਕਾਂ ਨੂੰ, ਇਲਾਕੇ ਦੇ ਨੂੰ, ਤੇ ਰਾਤ ਨੂੰ ਵੀ ਇਹਨਾਂ ਨੇ ਖੁਰਦ-ਬੁਰਦ ਕੀਤੇ ਅਧਿਕਾਰੀ ਨੇ ਬੂਟੇ। ਹਾਂਜੀ, ਉਹਦੀਆਂ ਵੀ ਖਬਰਾਂ ਲੱਗੀਆਂ ਉਦੋਂ।
ਹੁਣ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਹੈ ਉਹ ਕਾਰਵਾਈ ਤੁਸੀਂ ਸੰਤੁਸ਼ਟ ਹੋ ਕਿ ਜਿਸ ਤਰੀਕੇ ਦੀ ਮੇਰੀ ਸ਼ਿਕਾਇਤ ਸੀ, ਕਿਉਂਕਿ ਤੁਸੀਂ ਸਟੱਡੀ ਕੀਤੀ ਉਸ ਤੇ, ਇਸ ਤਰੀਕੇ ਦਾ ਘੁਟਾਲਾ ਸੀ, ਕਾਰਵਾਈ ਹੋ ਰਹੀ ਹੈ, ਉਹ ਠੀਕ ਕਾਰਵਾਈ ਹੋ ਰਹੀ ਹੈ ਕਿ ਇਸ ਦੇ ਵਿੱਚ ਹੋਰ ਵੀ ਇਨਵੋਲਵਮੈਂਟ ਹੋ ਸਕਦੀ?
ਦੇਖੋ, ਪੰਜਾਬ ਸਰਕਾਰ ਨੇ ਬਹੁਤ ਵਧੀਆ ਕਾਰਵਾਈ ਕਰਤੀ ਜੀ, ਮੈਂ ਖੁਸ਼ ਹਾਂ। ਸਾਡੇ ਕਾਰਨ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਪੈਸੇ ਵਾਪਸ ਆ ਗਏ ਠੱਗੀ ਦੇ, ਆਪਾਂ ਉਦੋਂ ਵੀ ਖੁਸ਼ ਹਾਂ। ਜੇ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਸਾਡੇ ਭਾਰਤ ਦੇਸ਼ ਦੀ ਸਰਕਾਰ ਜਿਹੜੀ ਕੇਂਦਰੀ ਸਰਕਾਰ ਦੇਖ ਰਹੀ ਹੈ ਤੇ ਪੰਜਾਬ ਸਰਕਾਰ ਵੀ ਦੇਖਦੀ ਹੈ, ਦੋਸ਼ੀ ਬਚਣੇ ਨਹੀਂ ਚਾਹੀਦੇ। ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਉਹ ਸਾਡੇ ਪੰਜਾਬ ਦੇ ਖਜ਼ਾਨੇ 'ਚ ਪੈਸੇ ਵਾਪਸ ਆਉਣੇ ਚਾਹੀਦੇ। ਉਹ ਭਾਵੇਂ ਈਡੀ ਦੀ ਬਦੌਲਤ ਆਏ, ਭਾਵੇਂ ਵਿਜੀਲੈਂਸ ਬਿਊਰੋ ਦੀ ਬਦੌਲਤ ਆਏ, ਭਾਵੇਂ ਭਗਵੰਤ ਮਾਨ ਦੀ ਬਦੌਲਤ ਆਏ, ਭਾਵੇਂ ਮੋਦੀ ਦੀ ਬਦੌਲਤ ਆਏ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਅਸੀਂ ਜੋ ਰੌਲਾ ਪਾਇਆ ਸੀ, ਖੁਸ਼ ਹੈ, ਸੰਤੁਸ਼ਟ ਹੈ ਕਿ ਕਾਰਵਾਈ ਹੋ ਰਹੀ ਹੈ।
ਠੀਕ ਹੈ, ਤਾਂ ਤੁਸੀਂ ਦੇਖ ਰਹੇ ਹੋ ਲਗਾਤਾਰ ਤਸਵੀਰਾਂ ਉਹ ਵੀ ਜਿੱਥੇ ਈਡੀ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ, ਤੇ ਨਾਲ ਹੀ ਤੁਸੀਂ ਗੱਲ ਸੁਣੀ ਸਤਨਾਮ ਦਾਊਹਰਾਂ ਦੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਕੋਲੋਂ ਜਾਣਕਾਰੀ ਮਿਲੀ ਸੀ ਕਿ ਇਸ ਤਰੀਕੇ ਦਾ ਘਪਲਾ ਹੋ ਰਿਹਾ, ਉਸ ਤੋਂ ਬਾਅਦ ਉਹਨਾਂ ਨੇ ਸ਼ਿਕਾਇਤ ਦਿੱਤੀ ਤੇ ਹੁਣ ਉਸ ਤੋਂ ਬਾਅਦ ਉਸ ਦੇ ਉੱਪਰ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਆਪਣੇ ਸਹਿਯੋਗੀ ਸੁਰਿੰਦਰ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.